ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸੀ ਕੁਕਿੰਗ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਅਸੀਂ ਬਣਾਵਾਂਗੇ ਆਲੂ ਮਟਰ। ਸੋ ਸਾਡੀ ਵੀਡੀਓ ਨਾਲ ਸਾਰੇ ਭੈਣ ਭਰਾ ਜੁੜੇ ਰਹੋ। ਮਟਰ ਅਸੀਂ ਕੱਢ ਲਏ ਸੀ, ਆਲੂ ਵੀ ਨਵੇਂ ਆ ਤੇ ਹੁਣ ਅਸੀਂ ਇਹਨਾਂ ਨੂੰ ਕੱਟਾਂਗੇ। ਬਾਕੀ ਟਮਾਟਰ ਲਏ ਆ ਦੋ, ਕਿਉਂਕਿ ਘੱਟ ਹੀ ਪਾਵਾਂਗੇ। ਪਿਆਜ਼ ਕੱਟ ਲਏ ਆ ਜੀ ਤੇ ਹੁਣ ਇਹਨਾਂ ਨੂੰ ਅਸੀਂ ਲਸਣ ਦੇ ਨਾਲ ਗ੍ਰਾਈਂਡ ਕਰਾਂਗੇ। ਤੇ ਇੱਧਰ ਮੰਮੀ ਆਲੂ ਸਾਫ਼ ਕਰਦੇ ਪਏ ਆ, ਕਿਉਂਕਿ ਆਲੂ ਨਵੇਂ ਹੀ ਸੀ ਤਾਂ ਕਰਕੇ। ਤੇ ਪਿਆਜ਼ ਔਰ ਲਸਣ ਆਪਾਂ ਇਕੱਠੇ ਗ੍ਰਾਈਂਡ ਕਰਾਂਗੇ। ਤੇਲ ਰੱਖ ਲਿਆ ਜੀ, ਤੇਲ ਪੱਕ ਗਿਆ ਸਾਡਾ। ਹੁਣ ਸਭ ਤੋਂ ਪਹਿਲਾਂ ਆਪਾਂ ਜੀਰਾ ਪਾਇਆ। ਜੀਰੇ ਨੂੰ ਭੁੰਨ ਕੇ ਹੁਣ ਲਸਣ ਪਿਆਜ਼ ਦਾ ਜਿਹੜਾ ਪੇਸਟ ਬਣਾਇਆ ਸੀ ਮੰਮੀ ਨੇ, ਉਹ ਪਾਤਾ। ਕਈ ਲਸਣ ਪਹਿਲਾਂ ਭੁੰਨਦੇ ਆ ਤੇ ਅਸੀਂ ਹਮੇਸ਼ਾ ਲਸਣ ਤੇ ਪਿਆਜ਼ ਇਕੱਠੇ ਗ੍ਰਾਈਂਡ ਕਰਕੇ ਪਾ ਦਈਦੇ ਆ। ਇਹ ਮੰਮੀ ਦੇ ਬਣਾਉਣ ਦਾ ਤਰੀਕਾ ਹੈ ਜੀ ਸਬਜ਼ੀ ਦਾ। ਮੰਮੀ ਹਮੇਸ਼ਾ ਇੱਦਾਂ ਹੀ ਬਣਾਉਂਦੇ ਆ ਆਲੂ ਮਟਰ, ਲਸਣ ਤੇ ਪਿਆਜ਼ ਇਕੱਠੇ ਪਾਉਂਦੇ ਆ। ਹੁਣ ਅਸੀਂ ਮਿਰਚਾਂ ਹਰੀਆਂ ਤੇ ਅਦਰਕ ਤੇ ਦੋ ਟਮਾਟਰ ਜਿਹੜੇ ਲਏ ਸੀ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰ ਲਾਂਗੇ। ਹਰ ਇੱਕ ਦਾ ਬਣਾਉਣ ਦਾ ਤਰੀਕਾ ਆਪੋ ਆਪਣਾ ਆ। ਇਹ ਮੰਮੀ ਸਾਡੇ ਬਸ ਇੱਦਾਂ ਹੀ ਦੇਸੀ ਤਰੀਕੇ ਦੇ ਨਾਲ, ਜਿੱਦਾਂ ਇਹਨੇ ਪਹਿਲਾਂ ਤੋਂ ਬਣਾਈ ਆ, ਇੱਦਾਂ ਹੀ ਬਣਾਉਂਦੇ ਆ। ਲਓ ਜੀ, ਲਸਣ ਪਿਆਜ਼ ਸਾਡਾ ਭੁੱਜ ਚੁੱਕਾ ਹੈ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜਾ ਪੇਸਟ ਬਣਾਇਆ ਸੀ, ਮਿਰਚਾਂ, ਅਦਰਕ ਤੇ ਟਮਾਟਰ। ਟਮਾਟਰ ਸਿਰਫ ਦੋ ਹੀ ਲਏ ਆ, ਕਿਉਂਕਿ ਮੰਮੀ ਘੱਟ ਹੀ ਪਾਉਂਦੇ ਆ, ਮੰਮੀ ਨੂੰ ਪਸੰਦ ਨਹੀਂ। ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਤਾਂ ਹੁਣ ਇਹਨੂੰ ਵਿੱਚ ਪਾ ਲਿਆ। ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਭੁੰਨ ਲਾਂਗੇ। ਆਲੂ ਵੀ ਕੱਟ ਲਏ ਆ ਜੀ। ਤੇ ਹੁਣ ਜਿਹੜਾ ਆਪਾਂ ਪੇਸਟ ਤੜਕੇ ਦੇ ਵਿੱਚ ਪਾਇਆ, ਉਹਦੇ ਵਿੱਚ ਮਸਾਲੇ ਪਾਵਾਂਗੇ। ਲੂਣ ਪਾਤਾ ਜੀ, ਗਰਮ ਮਸਾਲਾ, ਹਲਦੀ, ਹਰੀ ਮਿਰਚ ਅਸੀਂ ਪਹਿਲਾਂ ਹੀ ਵਿੱਚ ਪਾਤੀ ਆ। ਮੈਂ ਲਾਲ ਮਿਰਚ ਤਾਂ ਕੱਢ ਕੇ ਰੱਖੀ ਸੀ, ਪਰ ਮੰਮੀ ਕਹਿੰਦੇ ਲਾਲ ਮਿਰਚ ਨਹੀਂ ਪਾਣੀ, ਹਰੀ ਮਿਰਚ ਹੀ ਪਾਣੀ ਆ। ਤੇ ਇਹਦੇ ਵਿੱਚ ਸਿਰਫ ਮੰਮੀ ਨੇ ਲੂਣ, ਗਰਮ ਮਸਾਲਾ ਤੇ ਹਲਦੀ, ਤਿੰਨੋਂ ਮਸਾਲੇ ਪਾਏ ਆ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਇਹਦੇ ਵਿੱਚ ਆਪਾਂ ਸਬਜ਼ੀ ਪਾਵਾਂਗੇ, ਆਲੂ ਤੇ ਮਟਰ। ਲਓ, ਥੋੜ੍ਹਾ ਜਿਹਾ ਪਾਣੀ ਪਾ ਦਿੱਤਾ, ਇਹਦੇ ਨਾਲ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਊਗੇ। ਸਿਰਫ ਆਪਾਂ 2-4 ਮਿੰਟ ਇਹਨੂੰ ਪਕਾਉਣਾ ਆ। ਮਸਾਲੇ ਭੁੱਜ ਗਏ ਆ, ਹੁਣ ਆਪਾਂ ਆਲੂ ਪਾ ਦਿੱਤੇ ਆ ਧੋ ਕੇ ਚੰਗੀ ਤਰ੍ਹਾਂ। ਆਲੂ ਸਾਡੇ ਨਵੇਂ ਨਹੀਂ ਸੀ, ਨਵੇਂ ਆਲੂ ਪੱਟੇ ਆ, ਤਾਂ ਕਰਕੇ ਨਵੇਂ ਆਲੂਆਂ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਆ। ਜਦੋਂ ਤਾਜ਼ੇ ਤਾਜ਼ੇ ਪੱਟੇ ਹੋਣ ਨਾ ਆਲੂ, ਉਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ। ਆਹ ਮਟਰ ਆ ਜੀ। ਲਓ, ਆਲੂ ਮਟਰ ਦੋਨੋਂ ਪਾ ਦਿੱਤੇ ਆ। ਮੰਮੀ ਦਾ ਇਹ ਤਰੀਕਾ ਹੈ ਕਿ ਮੰਮੀ ਮਸਾਲੇ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਭੁੰਨਦੀ ਹੁੰਦੀ ਆ ਥੋੜ੍ਹਾ ਚਿਰ। ਭੁੰਨ ਕੇ ਇਹਨੂੰ ਚੰਗੀ ਤਰ੍ਹਾਂ ਫਿਰ ਪਾਣੀ ਪਾਵਾਂਗੇ ਇਹਦੇ ਵਿੱਚ। ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮੰਮੀ ਨੇ ਥੋੜ੍ਹਾ ਚਿਰ ਇਹਨਾਂ ਨੂੰ ਐਦਾਂ ਹੀ ਪਕਾਉਣਾ ਬਿਨਾਂ ਪਾਣੀ ਤੋਂ, ਬਾਅਦ ਵਿੱਚ ਪਾਣੀ ਪਾਊਗੀ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਹੁਣ ਮੰਮੀ ਨੇ ਪਾਣੀ ਪਾ ਤਾ ਤੇ ਬਸ ਥੋੜ੍ਹਾ ਬਹੁਤਾ ਪਾਣੀ ਥੋੜ੍ਹਾ ਜਿਹਾ ਹੋਰ ਪਾਊਗੇ ਬਸ, ਕਿਉਂਕਿ ਨਾ ਬਹੁਤੇ ਜ਼ਿਆਦਾ ਪਾਣੀ ਪਾ ਕੇ ਵੀ ਜ਼ਿਆਦਾ ਪਤਲੀ ਹੋ ਜਾਂਦੀ ਆ, ਕਿਉਂਕਿ ਬੱਚੇ ਵੀ ਸਾਰੇ ਸੰਘਣੀ ਸਬਜ਼ੀ ਪਸੰਦ ਕਰਦੇ ਆ। ਲਓ ਜੀ, ਸਬਜ਼ੀ ਰਿੱਝ ਗਈ ਆ ਸਾਡੀ, ਜਾਣੀ ਪਾਣੀ ਪਾਇਆ ਸੀ ਥੋੜ੍ਹਾ ਜਿਹਾ, ਰਿੱਝ ਪੈ ਗਈ ਆ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਜਦੋਂ ਥੋੜ੍ਹਾ ਜਿਹਾ ਪਾਣੀ ਗਲਾਸ ਕੁ ਰਹਿ ਜਾਊਗਾ ਨਾ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਹਨੂੰ ਸਿਮ 'ਤੇ ਰੱਖ ਕੇ ਹੌਲੀ ਹੌਲੀ ਪਕਾ ਲਾਂਗੇ। ਸੋ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ, ਪਲੀਜ਼ ਸਾਡੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।